ਅੱਜ ਦੀ ਸਾਡੀ ਵੀਡੀਓ ਯਹੋਸ਼ਾਫਾਟ ਅਤੇ ਅਹਾਬ ਦੀ ਕਹਾਣੀ ਤੇ ਆਧਾਰਿਤ ਹੈ। ਯਹੂਦਾ ਦੇ ਰਾਜਾ ਯਹੋਸ਼ਾਫਾਟ ਨੇ ਸ਼ਹਿਰਾਂ ਨੂੰ ਮਜ਼ਬੂਤ ਕਰਕੇ, ਮੂਰਤੀਆਂ ਢਾਹ ਕੇ ਅਤੇ ਲੋਕਾਂ ਨੂੰ ਪਰਮੇਸ਼ਵਰ ਦੇ ਰਾਹਾਂ ਬਾਰੇ ਸਿਖਾਉਣ ਲਈ ਗੁਰੂ ਭੇਜ ਕੇ ਧਰਮੀ ਰਾਜ ਕੀਤਾ। ਹਾਲਾਂਕਿ ਇਜ਼ਰਾਈਲ ਦੇ ਰਾਜਾ ਅਹਾਬ ਨਾਲ ਉਸ ਦਾ ਗੱਠਜੋੜ ਇੱਕ ਬਦਕਿਸਮਤ ਲੜਾਈ ਦਾ ਕਾਰਨ ਬਣਿਆ। ਕੀ ਤੁਸੀਂ ਕਦੇ ਅਜਿਹਾ ਫੈਸਲਾ ਲਿਆ ਹੈ ਜੋ ਉਸ ਸਮੇਂ ਸਹੀ ਜਾਪਦਾ ਸੀ, ਪਰ ਬਾਅਦ ਵਿੱਚ ਮੂਰਖਤਾਪੂਰਨ ਸਾਬਤ ਹੋਇਆ? ਯਹੂਦਾ ਦੇ ਰਾਜਾ ਯਹੋਸ਼ਾਫਾਟ ਨੇ ਧਾਰਮਿਕਤਾ ਅਤੇ ਇਮਾਨਦਾਰੀ ਨਾਲ ਰਾਜ ਕੀਤਾ, ਸ਼ਹਿਰਾਂ ਨੂੰ ਮਜ਼ਬੂਤ ਕੀਤਾ ਅਤੇ ਮੂਰਤੀਆਂ ਢਾਹ ਦਿੱਤੀਆਂ। ਉਸਨੇ ਆਪਣੇ ਲੋਕਾਂ ਨੂੰ ਪਰਮੇਸ਼ਵਰ ਦੇ ਰਾਹਾਂ ਬਾਰੇ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ, ਪੂਰੇ ਦੇਸ਼ ਵਿੱਚ ਗੁਰੂ ਅਤੇ ਆਗੂ ਭੇਜੇ। ਉਸ ਦੇ ਕੰਮ ਇੰਨੇ ਪ੍ਰਭਾਵਸ਼ਾਲੀ ਸਨ ਕਿ ਫਲਿਸਤੀਆਂ ਨੇ ਵੀ ਦੇਖਿਆ ਅਤੇ ਸ਼ਰਧਾਂਜਲੀ ਭੇਜੀ। ਸ਼ਾਂਤੀ ਅਤੇ ਏਕਤਾ ਵਧਾਉਣ ਦੀ ਕੋਸ਼ਿਸ਼ ਵਿੱਚ ਯਹੋਸ਼ਾਫਾਟ ਨੇ ਇਜ਼ਰਾਈਲ ਦੇ ਰਾਜਾ ਅਹਾਬ ਨਾਲ ਗੱਠਜੋੜ ਬਣਾਇਆ। ਹਾਲਾਂਕਿ ਉਸ ਦੇ ਇਰਾਦੇ ਨੇਕ ਸਨ, ਇਸ ਫੈਸਲੇ ਦੇ ਨਤੀਜੇ ਅਣਕਿਆਸੇ ਨਿਕਲੇ। ਇੱਕ ਜਸ਼ਨ ਦੌਰਾਨ ਅਹਾਬ ਨੇ ਯਹੋਸ਼ਾਫਾਟ ਤੋਂ ਇਲਾਕੇ ਨੂੰ ਮੁੜ ਪ੍ਰਾਪਤ ਕਰਨ ਵਿੱਚ ਸਹਾਇਤਾ ਦੀ ਬੇਨਤੀ ਕੀਤੀ। ਯਹੋਸ਼ਾਫਾਟ ਨੇ ਸਮਝਦਾਰੀ ਨਾਲ ਪਹਿਲਾਂ ਪਰਮੇਸ਼ਵਰ ਦੀ ਸਲਾਹ ਮੰਗੀ, ਨਬੀ ਮਿਕਾਇਆ ਨੂੰ ਬੁਲਾਇਆ। ਮਿਕਾਇਆ ਨੇ ਭਵਿੱਖਬਾਣੀ ਕੀਤੀ ਕਿ ਲੜਾਈ ਦੇ ਨਤੀਜੇ ਵਜੋਂ ਅਹਾਬ ਦੀ ਮੌਤ ਹੋਵੇਗੀ, ਇੱਕ ਚੇਤਾਵਨੀ ਜਿਸ ਨੂੰ ਅਹਾਬ ਨੇ ਅਣਡਿੱਠਾ ਕਰਨਾ ਚੁਣਿਆ। ਯਹੋਸ਼ਾਫਾਟ ਦਾ ਅਹਾਬ ਨਾਲ ਗੱਠਜੋੜ ਸਾਡੇ ਫੈਸਲਿਆਂ ਵਿੱਚ ਪਰਮੇਸ਼ਵਰ ਦੀ ਅਗਵਾਈ ਲੈਣ ਅਤੇ ਸਾਡੇ ਦੁਆਰਾ ਬਣਾਈਆਂ ਗਈਆਂ ਭਾਈਵਾਲੀਆਂ ਪ੍ਰਤੀ ਸਾਵਧਾਨ ਰਹਿਣ ਦੀ ਮਹੱਤਤਾ ਦੀ ਯਾਦ ਦਿਵਾਉਂਦਾ ਹੈ। ਉਸ ਦੀ ਸਮੁੱਚੀ ਧਾਰਮਿਕਤਾ ਦੇ ਬਾਵਜੂਦ ਯਹੋਸ਼ਾਫਾਟ ਦਾ ਅਹਾਬ ਨਾਲ ਗੱਠਜੋੜ ਉਸ ਨੂੰ ਇੱਕ ਅਜਿਹੀ ਸਥਿਤੀ ਵਿੱਚ ਲੈ ਗਿਆ ਜਿਸ ਨੇ ਉਸ ਦੇ ਰਾਜ ਅਤੇ ਉਸ ਦੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਦਿੱਤਾ। ਸਾਡੇ ਆਪਣੇ ਜੀਵਨ ਵਿੱਚ ਸਾਨੂੰ ਅਜਿਹੇ ਫੈਸਲਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੋ ਲਾਭਦਾਇਕ ਜਾਪਦੇ ਹਨ, ਪਰ ਸਮਝਦਾਰੀ ਅਤੇ ਬੁੱਧੀ ਦੀ ਲੋੜ ਹੁੰਦੀ ਹੈ। ਪਰਮਾਤਮਾ ਦੀ ਅਗਵਾਈ ਪ੍ਰਾਪਤ ਕਰਨਾ ਅਤੇ ਆਪਣੇ ਕੰਮਾਂ ਦੇ ਲੰਬੇ ਸਮੇਂ ਦੇ ਨਤੀਜਿਆਂ 'ਤੇ ਵਿਚਾਰ ਕਰਨਾ ਜ਼ਰੂਰੀ ਹੈ। ਪਰਮਾਤਮਾ ਦੀ ਇੱਛਾ ਨਾਲ ਆਪਣੇ ਆਪ ਨੂੰ ਇਕਸਾਰ ਕਰਨਾ ਇਹ ਯਕੀਨੀ ਬਣਾਉਂਦਾ ਹੈ ਕਿ ਸਾਡੀਆਂ ਚੋਣਾਂ ਅਣਕਿਆਸੀਆਂ ਮੁਸ਼ਕਲਾਂ ਦੀ ਬਜਾਏ ਸ਼ਾਂਤੀ ਅਤੇ ਖੁਸ਼ਹਾਲੀ ਵੱਲ ਲੈ ਜਾਂਦੀਆਂ ਹਨ।
ਆਪਣਾ ਦਿਨ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਸ ਨੂੰ ਪਹਿਲਾਂ ਤੁਹਾਡੀ ਹਾਜ਼ਰੀ ਵਿੱਚ ਬਿਤਾਵਾਂਗਾ। ਇਸ ਫੈਸਲੇ ਰਾਹੀਂ ਅੱਜ ਦੇ ਪਾਠ ਵਿੱਚ ਮੈਨੂੰ ਦੱਸੀ ਗਈ ਤੁਹਾਡੀ ਸੱਚਾਈ ਨੇ ਮੈਨੂੰ ਸਫਲਤਾ ਲਈ ਤਿਆਰ ਕੀਤਾ ਹੈ। ਤੁਹਾਡਾ ਧੰਨਵਾਦ ਕਿ ਯਹੋਸ਼ਾਫਾਟ ਅਤੇ ਅਹਾਬ ਦੀ ਕਹਾਣੀ ਰਾਹੀਂ ਮੈਂ ਕਿਸੇ ਮਾਮਲੇ ਦੇ ਉਦੋਂ ਤੱਕ ਨਾ ਵਧਣ ਦੀ ਮਹੱਤਤਾ ਨੂੰ ਸਮਝਦਾ ਹਾਂ ਜਦੋਂ ਤੱਕ ਮੈਨੂੰ ਤੁਹਾਡਾ ਬਚਨ ਨਹੀਂ ਮਿਲ ਜਾਂਦਾ। ਮੈਨੂੰ ਦੂਜਿਆਂ ਦੀ ਸਲਾਹ ਤੋਂ ਬਚਾਓ ਜੋ ਮੈਨੂੰ ਆਪਣੇ ਸੁਪਨਿਆਂ ਦੇ ਯੁੱਧ ਦੇ ਮੈਦਾਨ ਵਿੱਚ ਮਰਵਾਉਣਗੇ, ਕਿਉਂਕਿ ਮੈਂ ਪ੍ਰਭੂ ਦੇ ਸੱਚੇ ਜਵਾਬ ਦੀ ਉਡੀਕ ਨਹੀਂ ਕੀਤੀ। ਮੇਰੇ ਪੈਰ ਜ਼ਮੀਨ 'ਤੇ ਰੱਖੋ ਜਦੋਂ ਤੱਕ ਮੈਂ ਤੁਹਾਡੇ ਤੋਂ ਸਪਸ਼ਟ ਤੌਰ 'ਤੇ ਨਹੀਂ ਸੁਣ ਲੈਂਦਾ। ਤੁਹਾਡਾ ਸ਼ਬਦ, ਤੁਹਾਡੀ ਹਾਂ ਮੇਰੀ ਜ਼ਿੰਦਗੀ ਵਿੱਚ ਆਖਰੀ ਗੱਲ ਹੈ। ਇਸ ਲਈ ਮੈਂ ਪਹਿਲਾਂ ਹੀ ਤੁਹਾਡਾ ਧੰਨਵਾਦ ਕਰਾਂਗਾ, ਕਿਉਂਕਿ ਜਦੋਂ ਮੈਨੂੰ ਤੁਹਾਡੀ ਹਾਂ ਮਿਲਦੀ ਹੈ ਤਾਂ ਮੈਂ ਭਰੋਸਾ ਕਰ ਸਕਦਾ ਹਾਂ ਕਿ ਮੇਰਾ ਨਤੀਜਾ ਸ਼ਾਨਦਾਰ ਅਤੇ ਤੁਹਾਡੀ ਕਿਰਪਾ ਨਾਲ ਭਰਿਆ ਹੋਵੇਗਾ। ਯਿਸੂ ਮਸੀਹ ਦੇ ਨਾਂ ਵਿੱਚ, ਆਮੀਨ।